ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਨਾਮ ਲੈ ਕੇ ਵੋਟਾਂ ਪ੍ਰਾਪਤ ਕੀਤੀਆਂ ਜਾਂਦੀਆਂ ਰਹੀਆਂ, ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਂ ਤੇ ਵੋਟਾਂ ਪ੍ਰਾਪਤ ਕੀਤੀਆਂ ਜਾਂਦੀਆਂ ਰਹੀਆਂ, ਪਰ ਕਿਸੇ ਨੇ ਵੀ ਸਾਡੇ ਐਸ ਸੀ ਐਸ ਟੀ ਵਰਗ ਨੂੰ, ਦਲਿਤ ਭਰਾਵਾਂ ਨੂੰ ਇਹ ਅਧਿਕਾਰ ਨਹੀਂ ਦਿੱਤਾ ਕਿ ਉਹ ਵੀ ਐਡਵੋਕੇਟ ਜਨਰਲ ਬਣ ਸਕਦੇ ਨੇ, ਡਿਪਟੀ ਐਡਵੋਕੇਟ ਬਣ ਸਕ- ਬਣ ਸਕਦੇ ਨੇ, ਐਡੀਸ਼ਨਲ ਡਿਪਟੀ ਐਡਵੋਕੇਟ ਬਣ ਸਕਦੇ ਹਨ। ਮਾਨਯੋਗ ਨੈਸ਼ਨਲ ਕਨਵੀਨਰ ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਔਰ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਸਰਦਾਰ ਭਗਵੰਤ ਮਾਨ ਸਾਹਿਬ ਦੀ ਦੂਰ ਅੰਦੇਸ਼ੀ ਵਾਲੀ ਸੋਚ ਨੇ ਦੋ ਹਜ਼ਾਰ ਸਤਾਰਾਂ ਦੇ ਐਕਟ ਦੇ ਵਿੱਚ ਸੋਧ ਕਰਕੇ ਸਾਡੇ ਐਸਸੀ ਵਰਗ ਨੂੰ ਇਹ ਅਧਿਕਾਰ ਦਿੱਤਾ ਹੈ। ਇਹ ਬੜਾ ਇਤਿਹਾਸਕ ਫੈਸਲਾ ਹੈ। ਇਹਦਾ ਬੜਾ ਦੂਰ ਦਰਾਜ਼ ਦੇ ਸਿੱਟੇ ਨਿਕਲਣਗੇ। ਹੁਣ ਸਾਡੇ ਐਸਸੀ ਵਰਗ ਦੇ ਜਿਹੜੇ ਐਡਵੋਕੇਟਸ ਹਨ, ਉਹ ਨਾ ਕੇਵਲ ਇਹ ਹੈ ਕਿ ਪੰਜਾਬ ਦੇ ਵਿੱਚ ਉਹ ਇਹਨਾਂ ਅਸਾਮੀਆਂ ਤੇ ਅ, ਨਿਯੁਕਤ ਹੋ ਸਕਣਗੇ, ਬਲਕਿ ਉਹ ਜੱਜ ਵੀ ਬਣ ਸਕਣਗੇ ਔਰ ਫਿਰ ਤਰੱਕੀ ਕਰਕੇ ਸੁਪਰੀਮ ਕੋਰਟ ਦੇ ਜੱਜ ਔਰ ਚੀਫ ਜਸਟਿਸ ਵੀ ਬਣ ਸਕਦੇ ਨੇ। ਇਹ ਅਧਿਕਾਰ ਉਹਨਾਂ ਨੂੰ ਦਿੱਤਾ ਹੈ। ਮੈਂ ਸਮਝਦਾ ਹਾਂ ਕਿ ਆਮ ਆਦਮੀ ਪਾਰਟੀ ਦਾ ਇਹ ਬੜਾ ਇਤਿਹਾਸਕ ਫੈਸਲਾ ਹੈ ਔਰ ਉਹ ਸਾਡਾ ਦਲਿਤ ਭਾਈਚਾਰਾ ਜਿਹੜਾ ਹਿੰਦੁਸਤਾਨ ਦੇ ਵਿੱਚ ਪੱਚੀ ਪਰਸੈਂਟ ਜਿਨ੍ਹਾਂ ਦੀ ਆਬਾਦੀ ਹੈ, ਉਹਨਾਂ ਨੂੰ ਹੁਣ ਤੱਕ ਨਜ਼ਰਅੰਦਾਜ਼ ਕੀਤਾ ਜਾਂਦਾ ਰਿਹਾ, ਉਹਨਾਂ ਦੇ ਹੱਕਾਂ ਤੋਂ ਉਹਨਾਂ ਨੂੰ ਵਾਂਝਾ ਰੱਖਿਆ ਜਾਂਦਾ ਰਿਹਾ ਤੇ ਆਮ ਆਦਮੀ ਪਾਰਟੀ ਨੇ ਇਹ ਫੈਸਲਾ ਲੈ ਕੇ ਉਹਨਾਂ ਨੂੰ ਉਹਨਾਂ ਦਾ ਹੱਕ ਦਿੱਤਾ ਹੈ ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਸੋਚ ਤੇ ਆਮ ਆਦਮੀ ਪਾਰਟੀ ਜਿਹੜੀ ਹੈ ਪਹਿਰਾ ਦੇ ਰਹੀ ਹੈ ਔਰ ਦਲਿਤ ਵਰਗ ਨੂੰ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਉੱਚਾ ਚੱਕਣ ਲਈ ਹਰ ਸੰਭਵ ਉਪਰਾਲੇ ਕਰ ਰਹੀ ਹੈ। ਇਹ ਵੀ ਉਸੇ ਸਿਲਸਿਲੇ ਦੀ ਇੱਕ ਕੜੀ ਹੈ। ਮੈਂ ਸਮਝਦਾ ਹਾਂ ਕਿ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਔਰ ਪੰਜਾਬ ਦੇ ਮੁੱਖ ਮੰਤਰੀ ਸਾਡੇ ਸਰਦਾਰ ਭਗਵੰਤ ਮਾਨ ਸਾਹਿਬ ਵਧਾਈ ਦੇ ਪਾਤਰ ਹਨ। ਸ਼ਲਾਘਾਯੋਗ ਉਹਨਾਂ ਨੇ ਇਹ ਕੰਮ ਕੀਤਾ ਹੈ, ਇਤਿਹਾਸਕ ਕੰਮ ਕੀਤਾ ਹੈ ਤੇ ਇਹਦੇ ਨਾਲ ਜਿੱਥੇ ਸਾਡੇ ਦਲਿਤ ਭਾਈਚਾਰੇ ਦੇ ਵਿੱਚ ਇੱਕ ਆਤਮ ਵਿਸ਼ਵਾਸ ਪੈਦਾ ਹੋਏਗਾ, ਉਸ ਦੇ ਨਾਲ ਨਾਲ ਉਹ ਆਰਥਿਕ ਪੱਖੋਂ, ਸਮਾਜਿਕ ਪੱਖੋਂ ਹਰ ਲਿਹਾਜ਼ ਨਾਲ ਮਜ਼ਬੂਤ ਵੀ ਹੋਣਗੇ, ਕੌਨਫੀਡੈਂਸ ਕ੍ਰੀਏਟ ਹੋਏਗਾ, ਇੱਕ ਵਧੀਆ ਮਾਹੌਲ ਕ੍ਰੀਏਟ ਹੋਏਗਾ, ਜਿਹੜੀ ਇੱਕ ਅਹਿਸਾਸ ਕਮਤਰੀ ਦੀ ਭਾਵਨਾ ਹੁੰਦੀ ਹੈ ਉਹ ਦੂਰ ਹੋਏਗੀ।
ਤੇ ਮੈਨੂੰ ਇਹ ਕਹਿਣ 'ਚ ਇੱਥੇ ਕੋਈ ਦਰੇਗ ਨਹੀਂ ਕਿ ਪਿਛਲੀਆਂ ਸਰਕਾਰਾਂ ਨੇ ਵੱਡੇ ਪੱਧਰ ਤੇ ਸਾਡੇ ਦਲਿਤ ਭਾਈਚਾਰੇ ਦਾ ਸ਼ੋਸ਼ਣ ਕੀਤਾ ਹੈ ਔਰ ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਨਹੀਂ ਦਿੱਤਾ, ਜਿਹੜਾ ਕਿ ਅੱਜ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਦਿੱਤਾ ਹੈ, ਜਿਹਦੇ ਲਈ ਮੈਂ ਸਮਝਦਾ ਹਾਂ ਕਿ ਅੱਜ ਦਲਿਤ ਭਾਈਚਾਰੇ 'ਚ ਬੜੇ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ ਹੈ। ਔਰ ਅਸੀਂ ਅਠਵੰਜਾ ਦੀਆਂ ਅਠਵੰਜਾ ਜਿਹੜੀਆਂ ਅਸਾਮੀਆਂ ਨੇ ਪੁਰ ਕਰਾਂਗੇ ਔਰ ਅਸੀਂ ਲਿਸਟ ਬਣਾਈ ਹੈ, ਪੰਦਰਾਂ ਕੁ ਰਹਿੰਦੇ ਨੇ, ਪੰਦਰਾਂ ਕੁ ਵੀ ਅਸੀਂ ਪਾ ਕੇ ਇਹ ਅਠਵੰਜਾ ਦੇ ਜਿਹੜੇ ਐਸ ਸੀ ਵਰਗ ਨੂੰ ਜਿਹੜੇ ਰਿਜ਼ਰਵ ਸੀਟਾਂ ਹੋਈਆਂ ਨੇ, ਉਹਨਾਂ ਸਾਰਿਆਂ ਨੂੰ ਉਹਨਾਂ ਦਾ ਬਣਦਾ ਹੱਕ ਮਿਲੇਗਾ। ਔਰ ਇਹਦੇ 'ਚ ਇੱਕ ਚੀਜ਼ ਹੋਰ ਕੀਤੀ ਗਈ ਹੈ ਕਿ ਜਿਹੜੀ ਪਿਛਲੇ ਦੋ ਹਜ਼ਾਰ ਸਤਾਰਾਂ ਦੇ ਜਿਹੜਾ ਐਕਟ ਸੀ, ਉਹਦੇ ਵਿੱਚ ਇਹ ਪ੍ਰੋਵੀਜ਼ਨ ਸੀ ਕਿ ਇਹ ਬਣਨ ਦੇ ਲਈ ਐਡਵੋਕੇਟ ਜਨਰਲ ਜਾਂ ਡਿਪਟੀ ਐਡਵੋਕੇਟ ਜਾਂ ਐਡੀਸ਼ਨਲ ਐਡਵੋਕੇਟ ਜਨਰਲ ਬਣਨ ਦੇ ਲਈ ਜੋ ਆਮਦਨ ਦੀ ਇੱਕ ਕੰਡੀਸ਼ਨ ਸੀ, ਵੀਹ ਲੱਖ ਰੁਪਇਆ ਘੱਟੋ ਘੱਟ ਸੀ ਆਮਦਨ, ਔਰ ਇਸੇ ਤਰ੍ਹਾਂ ਐਡੀਸ਼ਨਲ ਐਡਵੋਕੇਟ ਜਨਰਲ ਲਈ ਪੰਦਰਾਂ ਲੱਖ ਰੁਪਇਆ ਔਰ ਸੀਨੀਅਰ ਡਿਪਟੀ ਐਡਵੋਕੇਟ ਲਈ ਦਸ ਲੱਖ ਰੁਪਇਆ ਔਰ ਐਡਵੋਕੇਟ ਡਿਪਟੀ ਐਡਵੋਕੇਟ ਲਈ ਸੱਤ ਲੱਖ ਰੁਪਏ ਦੀ, ਅਸੀਂ ਉਹ ਵੀ ਕੰਡੀਸ਼ਨ ਜਿਹੜੀ ਹੈਗੀ ਉਹ ਹਟਾਈ ਹੈ, ਜਿਹਦੇ ਨਾਲ ਇਹ ਅਸਾਮੀਆਂ ਪੁਰ ਪੁਰ ਕਰਨ 'ਚ ਕੋਈ ਦਿੱਕਤ ਜਾਂ ਕੋਈ ਰੁਕਾਵਟ ਨਹੀਂ ਰਹੀ। ਮੈਂ ਜਿਵੇਂ ਕਿ ਪਹਿਲਾਂ ਅਰਜ਼ ਕੀਤਾ ਕਿ ਅਠਵੰਜਾ ਅਸਾਮੀਆਂ ਵਿੱਚੋਂ ਪੰਦਰਾਂ ਖਾਲੀ ਪਈਆਂ ਨੇ, ਉਹ ਅਸਾਮੀਆਂ ਵੀ ਹੁਣ ਅਸੀਂ ਬੜੀ ਛੇਤੀ ਹੀ ਪੁਰ ਕਰ ਦਿਆਂਗੇ, ਤਾਂ ਕਿ ਜਿੰਨਾ ਸਾਡੇ ਐਸਸੀ ਭਾਈਚਾਰੇ ਦਾ ਹੱਕ ਬਣਦਾ ਹੈ, ਉਹ ਪੂਰਾ ਹੱਕ ਉਹਨਾਂ ਨੂੰ ਮਿਲ ਸਕੇ। ਸੂਬਾ ਸਰਕਾਰ ਵੱਲੋਂ ਲਿਆਂਦੀਆਂ ਇਹ ਸਿੱਖਿਆ ਕ੍ਰਾਂਤੀ ਡਾਕਟਰ ਅੰਬੇਦਕਰ ਸਾਹਿਬ ਨੂੰ, ਉਹਨਾਂ ਦੀ ਵਿਚਾਰਧਾਰਾ ਨੂੰ ਸਮਰਪਿਤ ਹੈ, ਕਿਉਂਕਿ ਐਜੂਕੇਸ਼ਨ ਦਾ ਅਧਿਕਾਰ ਡਾਕਟਰ ਸਾਹਿਬ ਨੇ ਸਾਨੂੰ ਲੈ ਕੇ ਦਿੱਤਾ ਸੰਵਿਧਾਨ ਦੇ ਵਿੱਚ, ਤੇ ਪਰ ਬਾਬਾ ਸਾਹਿਬ ਦੇ ਇਸ ਸਿੱਖਿਆ ਦੇ ਦੀ ਵਿਚਾਰਧਾਰਾ ਨੂੰ, ਉਹਨਾਂ ਦੇ ਸਿੱਖਿਆ ਪ੍ਰਤੀ ਜੋ ਉਹਨਾਂ ਦਾ ਦੂਰ ਅੰਦੇਸ਼ੀ ਸੋਚ ਸੀ, ਉਸ ਨੂੰ ਵੀ ਨਜ਼ਰਅੰਦਾਜ਼ ਕੀਤਾ ਜਾਂਦਾ ਰਿਹਾ। ਆਮ ਆਦਮੀ ਪਾਰਟੀ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਜਿਹੜੀ ਸਿੱਖਿਆ ਦੀ ਸੋਚ ਸੀ ਦੂਰ ਅੰਦੇਸ਼ੀ ਵਾਲੀ, ਕਿ ਸਾਡਾ ਦੇਸ਼ ਜਿਹੜਾ ਹੈ ਸਿੱਖਿਅਤ ਹੋਣਾ ਚਾਹੀਦਾ, ਦੇਸ਼ ਦਾ ਹਰ ਵਿਅਕਤੀ ਪੜ੍ਹਿਆ ਲਿਖਿਆ ਹੋਣਾ ਚਾਹੀਦਾ ਹੈ, ਪਿਛਲੀਆਂ ਸਰਕਾਰਾਂ ਉਹਨੂੰ ਵੀ ਨਜ਼ਰਅੰਦਾਜ਼ ਕਰਦੀਆਂ ਰਹੀਆਂ ਹਨ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੂਰੇ ਦੇਸ਼ ਨੂੰ ਸਿੱਖਿਆ ਖੇਤਰ ਵਿੱਚ ਸੇਧ ਦਿੱਤੀ ਹੈ।
ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਸਰਕਾਰ ਨੇ, ਮਾਨਯੋਗ ਸ਼੍ਰੀ ਮਨੀਸ਼ ਸਿਸੋਦੀਆ ਜੀ ਨੇ ਇੱਕ ਸਿੱਖਿਆ ਮਾਡਲ ਪੇਸ਼ ਕਰਕੇ ਪੂਰੇ ਦੇਸ਼ ਨੂੰ ਨਹੀਂ ਬਲਕਿ ਵਿਦੇਸ਼ਾਂ 'ਚ ਵੀ ਇਸ ਸਿੱਖਿਆ ਅ, ਪ੍ਰਣਾਲੀ ਨੂੰ, ਇਸ ਸਿੱਖਿਆ ਮਾਡਲ ਨੂੰ ਅ, ਸਰਾਹਿਆ ਗਿਆ ਹੈ। ਮੈਂ ਸਮਝਦਾ ਹਾਂ ਕਿ ਇੱਕ ਬਹੁਤ ਵੱਡੀ ਮਿਸਾਲ ਕਾਇਮ ਕੀਤੀ ਗਈ ਹੈ। ਇਸੇ ਤਰ੍ਹਾਂ ਹੀ ਦ- ਇਹ ਅਸਾਮੀਆਂ ਦੇ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਉਹ ਸੋਚ ਕਿ ਜਿਹੜੀ ਉਹਨਾਂ ਨੇ ਦਲਿਤ ਭਾਈਚਾਰੇ ਨੂੰ ਰਿਜ਼ਰਵੇਸ਼ਨ ਦਿੱਤੀ ਸੀ, ਉਸ ਰਿਜ਼ਰਵੇਸ਼ਨ ਦੇ ਪੂਰੇ ਕੋਟੇ ਨੂੰ ਪੂਰਾ ਕੀਤਾ ਗਿਆ ਹੈ ਔਰ ਉਹਨਾਂ ਨੂੰ ਅ, ਇਸ ਕਾਨੂੰਨੀ ਪ੍ਰਿਆ- ਪ੍ਰਕਿਰਿਆ ਵਿੱਚ ਵੀ ਜੋ ਉਹਨਾਂ ਦਾ ਹੱਕ ਬਣਦਾ ਹੈ, ਉਹ ਉਹਨਾਂ ਨੂੰ ਦਿੱਤਾ ਗਿਆ ਹੈ।
ਇਹ।
ਪਾਰਟੀ।